ਸਰਜੀਤੋ ਨੇ ਗੌਰ ਕੀਤਾ ਕਿ ਨਿੰਮੀ ਜਦੋਂ ਦੀ ਸਹੁਰਿਆਂ ਤੋਂ ਆਈ ਹੈ, ਗੁੰਮ-ਸੁੰਮ ਜਿਹੀ ਬੈਠੀ ਰਹਿੰਦੀ ਹੈ। ਨਾ ਹੱਸਦੀ, ਨਾ ਖੇਡਦੀ ਤੇ ਨਾ ਹੀ ਕੁਝ ਬੋਲਦੀ, ਬੱਸ ਸਾਰਾ ਦਿਨ ਲੰਮੇ ਪਈ ਰਹਿੰਦੀ। ਧੀ ਦੀ ਇਹ ਹਾਲਤ ਵੇਖ ਕੇ ਸਰਜੀਤੋ ਦਾ ਮਨ ਸ਼ੰਕਾ ਨਾਲ ਭਰ ਗਿਆ ਕਿ ਕਿਤੇ ਇਹਦੇ ਸਹੁਰਿਆਂ 'ਤੇ ਕੋਈ ਲੜਾਈ ਝਗੜਾ ਤਾਂ ਨਹੀਂ ਹੋਇਆ, ਜਾਂ ਫਿਰ ਤਰਲੋਕ ਨੇ ਕੁਝ ਕਹਿ ਦਿੱਤਾ ਹੋਵੇ। ਅਜੇ ਉਸ ਨੂੰ ਵਿਆਹੀ ਨੂੰ ਸਿਰਫ਼ ਛੇ ਮਹੀਨੇ ਹੀ ਹੋਏ ਸਨ ਤੇ ਇਹਨਾਂ ਛੇ ਮਹੀਨਿਆਂ ਵਿੱਚ ਨਿੰਮੀ ਦਾ ਚਿਹਰਾ ਦਿਨੋਂ-ਦਿਨ ਮੁਰਝਾ ਰਿਹਾ ਸੀ। ਸਰਵਣ ਨੇ ਤਾਂ ਪੂਰੀ ਛਾਣਬੀਣ ਕਰਕੇ ਹੀ ਉਸ ਦਾ ਵਿਆਹ ਕੀਤਾ ਸੀ, ਫਿਰ ਏਦਾਂ ਦੀ ਕਿਹੜੀ ਗੱਲ ਹੋ ਗਈ ਕਿ ਨਿੰਮੋ ਦਿਨੋਂ-ਦਿਨ ਪਰੇਸ਼ਾਨ ਰਹਿਣ ਲੱਗੀ। ਸਰਜੀਤੋ ਨੇ ਵੇਖਿਆ ਕਿ ਨਿੰਮੋ ਅਜੇ ਵੀ ਸਿਰਹਾਣੇ ਨਾਲ ਮੂੰਹ ਢੱਕ ਕੇ ਸੁੱਤੀ ਪਈ ਸੀ। ਉਸ ਨੇ ਕੋਲ ਆ ਕੇ ਨਿੰਮੀ ਦਾ ਸਿਰ ਪਲੋਸਿਆ ਤੇ ਪਿਆਰ ਨਾਲ ਪੁੱਛਿਆ ਕਿ ਨਿੰਮੋ, ਆਪਦੀ ਮਾਂ ਨੂੰ ਨਹੀਂ ਦੱਸੇਂਗੀ ਕਿ ਇੰਨੀ ਚੁੱਪ-ਚੁੱਪ ਕਿਉਂ ਹੈ? ਇਸ ਤਰ੍ਹਾਂ ਚੁੱਪ ਰਹਿਣ ਨਾਲ ਜਾਂ ਫਿਰ ਅੰਦਰ-ਅੰਦਰ ਸੜਨ ਨਾਲ ਕਿਸੇ ਮਸਲੇ ਦਾ ਹੱਲ ਨਿਕਲਿਆ ਹੈ? ਫਿਰ ਤੂੰ ਤਾਂ ਪੜ੍ਹੀ-ਲਿਖੀ ਕੁੜੀ ਹੈਂ ਤੇ ਤੈਨੂੰ ਚੰਗੀ ਤਰ੍ਹਾਂ ਪਤਾ ਹੈ ਕਿ ਕਿਸੇ ਵੀ ਮੁਸ਼ਕਿਲ ਦਾ ਹੱਲ ਅੰਦਰ ਵੜ ਕੇ ਰੋਣ ਨਾਲ ਨਹੀਂ ਹੁੰਦਾ। ਅੱਜ ਤੂੰ ਇੰਨੀ ਕੁ ਕਾਬਲ ਹੈਂ ਕਿ ਆਪਣੀ ਮੁਸ਼ਕਿਲ ਦਾ ਹੱਲ ਖੁਦ ਕੱਢ ਸਕਦੀ ਹੈਂ। ਸੰਘਰਸ਼ ਹੀ ਜ਼ਿੰਦਗੀ ਦਾ ਨਾਮ ਹੈ। ਜੋ ਮੁਸ਼ਕਿਲ ਦੇ ਦਿਨਾਂ ਵਿੱਚ ਵੀ ਹੱਸਦਿਆਂ-ਹੱਸਦਿਆਂ ਜ਼ਿੰਦਗੀ ਜਿਉਂਦਾ ਹੈ, ਉਹ ਹੀ ਸਹੀ ਮਾਇਨੇ ਵਿੱਚ ਜ਼ਿੰਦਗੀ ਦਾ ਆਨੰਦ ਲੈ ਰਿਹਾ ਹੁੰਦਾ ਹੈ ਤੇ ਜੋ ਰੋਣੇ-ਧੋਣੇ ਲੈ ਕੇ ਬੈਠਾ ਰਹਿੰਦਾ ਹੈ, ਉਸ ਦੀ ਜ਼ਿੰਦਗੀ ਇੱਕ ਨਰਕ ਹੁੰਦੀ ਹੈ। ਚੱਲ ਉੱਠ ਤੇ ਮੇਰੀਆਂ ਅੱਖਾਂ ਵਿੱਚ ਅੱਖਾਂ ਪਾ ਕੇ ਦੱਸ ਕਿ ਤੂੰ ਇਸ ਤਰ੍ਹਾਂ ਨਿਰਾਸ਼ ਕਿਉਂ ਹੈ? ਸਰਜੀਤ ਕੌਰ ਦੀਆਂ ਗੱਲਾਂ ਉਸ 'ਤੇ ਅਸਰ ਕਰ ਗਈਆਂ ਤੇ ਉਸ ਨੇ ਉੱਠ ਕੇ ਆਪਣੀ ਮਾਂ ਵੱਲ ਵੇਖਿਆ ਤੇ ਫਿਰ ਨਜ਼ਰਾਂ ਨੀਚੇ ਕਰਕੇ ਸਿਰਹਾਣਾ ਝੋਲੀ 'ਚ ਰੱਖ ਕੇ ਕਹਿੰਦੀ, ਮਾਂ, ਸਹੁਰਿਆਂ 'ਤੇ ਮੇਰੀ ਕੋਈ ਇੱਜ਼ਤ ਨਹੀਂ ਕਰਦਾ ਤੇ ਨਾ ਹੀ ਮੇਰਾ ਉੱਥੇ ਕੋਈ ਵਜੂਦ ਹੈ। ਸਾਰੇ ਮੈਂਬਰ ਮੇਰੀ ਸੋਚ ਤੋਂ ਅਲੱਗ ਹਨ। ਸਰਜੀਤੋ ਨੇ ਵਿੱਚੇ ਹੀ ਗੱਲ ਟੋਕਦਿਆਂ ਹੋਇਆਂ ਕਿਹਾ ਕਿ ਨਿੰਮੋ, ਇਹ ਕਿਵੇਂ ਹੋ ਸਕਦਾ ਹੈ ਕਿ ਤੇਰੀ ਸਹੁਰਿਆਂ 'ਤੇ ਕੋਈ ਇੱਜ਼ਤ ਜਾਂ ਫਿਰ ਵਜੂਦ ਨਹੀਂ? ਉਹ ਕਹਿੰਦੀ, ਹਾਂ ਮਾਂ, ਇਹੀ ਸੱਚ ਹੈ ਕਿ ਸਹੁਰੇ ਘਰ ਮੇਰੀ ਕੋਈ ਇੱਜ਼ਤ ਨਹੀਂ ਤੇ ਨਾ ਹੀ ਤਰਲੋਕ ਦੀਆਂ ਨਜ਼ਰਾਂ ਵਿੱਚ ਮੈਂ ਚੰਗੀ ਘਰ ਵਾਲੀ ਹਾਂ। ਸਾਰਾ ਦਿਨ ਤੂੰ ਤੂੰ ਮੈਂ ਮੈਂ ਹੁੰਦੀ ਰਹਿੰਦੀ ਹੈ। ਉੱਥੇ ਸਾਰੇ ਫੈਸਲੇ ਮੇਰੀ ਜਠਾਣੀ ਯਾਨੀ ਕਿ ਦੀਦੀ ਤੋਂ ਪੁੱਛ ਕੇ ਹੀ ਹੁੰਦੇ ਹਨ। ਸਾਰਾ ਦਿਨ ਉਹਦਾ ਹੀ ਹੁਕਮ ਚੱਲਦਾ ਹੈ। ਤਰਲੋਕ ਲਈ ਤਾਂ ਭਾਬੀ ਹੀ ਸਭ ਕੁਝ ਹੈ। ਉਸ ਦੇ ਦਿਲ ਵਿੱਚ ਮੇਰੀ ਕੋਈ ਜਗ੍ਹਾ ਨਹੀਂ ਤੇ ਮਹੀਨੇ ਦੀ ਤਨਖਾਹ ਵੀ ਤਰਲੋਕ ਭਾਬੀ ਦੀ ਤਲੀ 'ਤੇ ਹੀ ਧਰਦੇ ਹਨ, ਜਿਵੇਂ ਮੈਂ ਉਹਨਾਂ ਦੀ ਪਤਨੀ ਨਹੀਂ, ਕੋਈ ਗੈਰ ਹੋਵਾਂ। ਇਹ ਗੱਲ ਸੱਚ ਹੈ ਕਿ ਉਹ ਸਾਰੇ ਮੇਰੇ ਨਾਲ ਵਤੀਰਾ ਵੀ ਬੇਗਾਨਿਆਂ ਵਾਲਾ ਹੀ ਕਰਦੇ ਹਨ। ਆਪਣਾ ਸਮਝ ਕੇ ਮੇਰੇ ਨਾਲ ਕੋਈ ਗੱਲ ਨਹੀਂ ਕਰਦਾ। ਆਪਸ ਵਿੱਚ ਉਹ ਸਾਰੇ ਬਹੁਤ ਪਿਆਰ ਤੇ ਮਿਲ ਜੁਲ ਕੇ ਰਹਿੰਦੇ ਹਨ, ਪਰ ਮੈਨੂੰ ਵਿੱਚ ਸ਼ਾਮਲ ਨਹੀਂ ਕਰਦੇ। ਮਾਂ, ਮੈਂ ਤਾਂ ਇਕੱਲਤਾ ਭਰੀ ਜ਼ਿੰਦਗੀ ਗੁਜ਼ਾਰ ਰਹੀ ਹਾਂ।
ਇੰਨਾ ਕਹਿੰਦਿਆਂ ਕਹਿੰਦਿਆਂ ਨਿੰਮੋ ਚੁੱਪ ਹੋ ਗਈ ਤੇ ਸਰਜੀਤੋ ਕਹਿੰਦੀ, ਹਾਂ, ਅੱਗੇ ਵੀ ਦੱਸ, ਮੈਂ ਪੂਰਾ ਸੱਚ ਜਾਣਨਾ ਚਾਹੁੰਦੀ ਹਾਂ। ਮੰਮੀ, ਮੇਰੇ ਵੀ ਕੁਝ ਸੁਪਨੇ ਸਨ ਤੇ ਇੱਛਾਵਾਂ ਸਨ, ਪਰ ਹੁਣ ਤਾਂ ਇੱਦਾਂ ਲੱਗਦਾ ਹੈ ਕਿ ਮੇਰੇ ਸਾਰੇ ਸੁਪਨੇ ਟੁੱਟ ਚੁੱਕੇ ਨੇ ਤੇ ਇੱਛਾਵਾਂ ਮਰ ਚੁੱਕੀਆਂ ਹਨ। ਹਮੇਸ਼ਾ ਇਹੀ ਸੋਚਦੀ ਰਹਿੰਦੀ ਹਾਂ ਕਿ ਪਹਾੜ ਜਿੱਡੀ ਜ਼ਿੰਦਗੀ ਕਿਵੇਂ ਗੁਜ਼ਰੇਗੀ। ਵਿਆਹ ਤੋਂ ਬਾਅਦ ਇੱਦਾਂ ਦਾ ਵੀ ਵਕਤ ਮੇਰੇ ਸਾਹਮਣੇ ਆਵੇਗਾ, ਮੈਂ ਤਾਂ ਕਦੀ ਸੋਚਿਆ ਹੀ ਨਹੀਂ ਸੀ। ਤੇ ਨਿੰਮੋ ਆਪਣੇ ਮੂੰਹ 'ਤੇ ਦੋਨੋਂ ਹੱਥ ਰੱਖ ਕੇ ਉੱਚੀ-ਉੱਚੀ ਰੋਣ ਲੱਗ ਗਈ। ਸਰਜੀਤੋ ਆਪਣੀ ਧੀ ਦੀਆਂ ਸਾਰੀਆਂ ਗੱਲਾਂ ਬੜੇ ਸ਼ਾਂਤ ਸੁਭਾਅ ਨਾਲ ਤੇ ਕੁਝ ਦੇਰ ਚੁੱਪ ਰਹਿਣ ਤੋਂ ਬਾਅਦ ਉਸ ਨੇ ਨਿੰਮੋ ਨੂੰ ਕਿਹਾ ਕਿ ਜਾ, ਮੂੰਹ ਧੋ ਕੇ ਆ ਤੇ ਮੇਰੀ ਗੱਲ ਧਿਆਨ ਨਾਲ ਸੁਣ। ਮੇਰੀ ਸਲਾਹ ਨਾਲ ਸ਼ਾਇਦ ਤੈਨੂੰ ਕੋਈ ਰਾਹ ਮਿਲ ਜਾਵੇ ਜਾਂ ਫਿਰ ਤੂੰ ਕੋਈ ਸਹੀ ਫੈਸਲਾ ਕਰ ਸਕੇ। ਨਿੰਮੋ ਬੜੀ ਹੈਰਾਨੀ ਨਾਲ ਸਰਜੀਤੋ ਦੇ ਮੂੰਹ ਵੱਲ ਵੇਖਣ ਲੱਗੀ। ਉਸ ਨੂੰ ਇਹ ਅੰਦਾਜ਼ਾ ਹੋਇਆ ਕਿ ਜਿਵੇਂ ਉਸ ਨੂੰ ਦੋ ਹੱਥਾਂ ਦਾ ਹੋਰ ਸਹਾਰਾ ਮਿਲ ਗਿਆ ਹੋਵੇ। ਉਹ ਉੱਠੀ ਤੇ ਮੂੰਹ 'ਤੇ ਪਾਣੀ ਦੇ ਛਿੱਟੇ ਮਾਰ ਕੇ ਤੌਲੀਏ ਨਾਲ ਮੂੰਹ ਸਾਫ਼ ਕਰਕੇ ਆਪਣੀ ਮਾਂ ਦੇ ਸਾਹਮਣੇ ਬੈਠ ਗਈ ਤੇ ਸੁਰਜੀਤ ਕੌਰ ਨੇ ਨਿੰਮੋ ਵੱਲ ਵੇਖ ਕੇ ਕਿਹਾ ਕਿ ਵੇਖ ਨਿੰਮੋ, ਮੈਂ ਤੇਰੀਆਂ ਸਾਰੀਆਂ ਗੱਲਾਂ ਬੜੇ ਧਿਆਨ ਨਾਲ ਸੁਣੀਆਂ। ਮੈਨੂੰ ਇੱਦਾਂ ਲੱਗ ਰਿਹਾ ਹੈ ਕਿ ਕਿਤੇ ਨਾ ਕਿਤੇ ਤੂੰ ਗਲਤਫਹਿਮੀ ਤੇ ਨਾ ਸਮਝੀ ਦਾ ਸ਼ਿਕਾਰ ਹੋ ਰਹੀ ਹੈ। ਵਿਆਹ ਤੋਂ ਬਾਅਦ ਜਿਹੜੀਆਂ ਗਲਤੀਆਂ ਅਕਸਰ ਕੁੜੀਆਂ ਕਰਦੀਆਂ ਨੇ, ਉਹੀ ਗਲਤੀਆਂ ਤੂੰ ਕਰ ਰਹੀ ਹੈ। ਨਿੰਮੋ ਬੜੀ ਹੈਰਾਨੀ ਨਾਲ ਆਪਣੀ ਮਾਂ ਦੇ ਮੂੰਹ ਵੱਲ ਵੇਖਣ ਲੱਗੀ ਤੇ ਕਹਿੰਦੀ, ਇਹ ਕੀ ਗੱਲ ਹੋਈ ਮਾਂ, ਤੂੰ ਵੀ ਮੈਨੂੰ ਹੀ ਗਲਤ ਸਮਝ ਰਹੀ ਹੈ। ਨਿੰਮੋ, ਅਸੀਂ ਧੀਆਂ ਦੀਆਂ ਗਲਤੀਆਂ 'ਤੇ ਪਰਦੇ ਪਾ ਕੇ ਉਹਨਾਂ ਦਾ ਹਰਿਆ ਭਰਿਆ ਜੀਵਨ ਉਜਾੜ ਦਿੰਦੇ ਹਾਂ ਅਤੇ ਰਿਸ਼ਤਿਆਂ ਨੂੰ ਸੁਲਝਾਉਣ ਦੀ ਥਾਂ ਹੋਰ ਉਲਝਾ ਦਿੰਦੇ ਹਾਂ ਤੇ ਫਿਰ ਕਿਸਮਤ ਨੂੰ ਕੋਸਦਿਆਂ ਸਾਰੀ ਜ਼ਿੰਦਗੀ ਰੋਂਦੇ ਰਹਿੰਦੇ ਹਾਂ। ਅਸੀਂ ਪਰੇਸ਼ਾਨੀਆਂ ਤੋਂ ਦੂਰ ਭੱਜਦੇ, ਉਹਨਾਂ ਨੂੰ ਸਮਝ ਕੇ ਮੁਕਾਬਲਾ ਨਹੀਂ ਕਰਦੇ। ਕੇਵਲ ਤਾਂ ਹੀ ਕਹਿੰਦੇ ਹਾਂ ਕਿ ਪਹਾੜ ਜਿੱਡੀ ਜ਼ਿੰਦਗੀ ਕਿਵੇਂ ਕੱਟਾਂਗੇ। ਹੁਣ ਮੇਰੀ ਗੱਲ ਧਿਆਨ ਨਾਲ ਸੁਣ। ਤੂੰ ਕਿਹਾ ਕਿ ਸਾਰੇ ਘਰ ਵਿੱਚ ਤੇਰੀ ਜਠਾਣੀ ਦੀ ਹਕੂਮਤ ਚੱਲਦੀ ਹੈ। ਤੈਨੂੰ ਉਸ ਘਰ ਵਿੱਚ ਗਈ ਨੂੰ ਸਿਰਫ ਛੇ ਤੋਂ ਸੱਤ ਮਹੀਨੇ ਹੋਏ ਹਨ, ਜਦ ਕਿ ਤੇਰੀ ਜਠਾਣੀ ਨੂੰ ਉਸ ਘਰ ਵਿੱਚ ਆਈ ਨੂੰ ਦਸ ਤੋਂ ਬਾਰਾਂ ਸਾਲ ਹੋ ਚੁੱਕੇ ਹਨ। ਤੇਰੇ ਸੱਸ ਸਹੁਰੇ ਦੀ ਮੌਤ ਤੋਂ ਬਾਅਦ ਤਰਲੋਕ ਨੂੰ ਚੰਗੇ ਸੰਸਕਾਰ ਤੇ ਗੁਣ ਪਾਲ ਪੋਸ ਕੇ ਉਹਨਾਂ ਨੇ ਹੀ ਦਿੱਤੇ। ਤਰਲੋਕ ਵੀ ਆਪਣੇ ਕੰਮ ਤੇ ਜ਼ਿੰਮੇਵਾਰੀਆਂ ਨੂੰ ਚੰਗੀ ਤਰ੍ਹਾਂ ਜਾਣਦਾ। ਉਹ ਉਹਨਾਂ ਨੂੰ ਪਿਆਰ ਤੇ ਸਤਿਕਾਰ ਕਰਦਾ। ਸਰਜੀਤ ਕੌਰ ਉੱਠੀ ਤੇ ਦੋ ਕੱਪ ਚਾਹ ਬਣਾ ਕੇ ਲਿਆਈ। ਇੱਕ ਕੱਪ ਨਿੰਮੋ ਨੂੰ ਦੇ ਕੇ ਕਹਿੰਦੀ ਕਿ ਨਿੰਮੋ, ਤੂੰ ਆਪਣੇ ਸਵਾਰਥ ਲਈ ਤਰਲੋਕ ਨੂੰ ਵੱਖ ਹੋਣ ਲਈ ਕਹਿੰਦੀ ਹੈ। ਤੇਰੇ ਸੁਪਨੇ ਤੇ ਤੇਰੀਆਂ ਇੱਛਾਵਾਂ ਨੂੰ ਮੈਂ ਤੇਰੀ ਮਾਂ ਹੋਣ ਦੇ ਨਾਤੇ ਚੰਗੀ ਤਰ੍ਹਾਂ ਜਾਣਦੀ ਹਾਂ। ਤੇਰਾ ਸੁਪਨਾ ਸੀ ਕਿ ਤੇਰਾ ਇੱਕ ਘਰ ਹੋਵੇ ਜਿਸ ਵਿੱਚ ਤੂੰ ਤੇ ਤੇਰਾ ਪਤੀ ਰਹਿੰਦੇ ਹੋਵੋ। ਪਰਿਵਾਰ ਦੀਆਂ ਜ਼ਿੰਮੇਵਾਰੀਆਂ ਤੇ ਝਮੇਲਿਆਂ ਤੋਂ ਦੂਰ ਰਹਿਣਾ ਚਾਹੁੰਦੀ ਹੈ ਤੂੰ। ਤੈਨੂੰ ਜ਼ਿੰਦਗੀ ਵਿੱਚ ਕਿਸੇ ਦੀ ਵੀ ਦਖਲ ਅੰਦਾਜ਼ੀ ਪਸੰਦ ਨਹੀਂ ਤੇ ਤੂੰ ਆਪਣੇ ਪਤੀ ਨੂੰ ਆਪਣੇ ਮੁਤਾਬਕ ਢਾਲਣਾ ਚਾਹੁੰਦੀ ਸੀ।
ਆਪਣੀਆਂ ਸਹੇਲੀਆਂ ਨਾਲ ਮੌਜ-ਮਸਤੀ ਕਰਨੀ ਤੇਰੀ ਜ਼ਿੰਦਗੀ ਦਾ ਉਦੇਸ਼ ਸੀ। ਆਪਣੇ ਸ਼ੌਕ ਪੂਰੇ ਕਰਨ ਲਈ ਤੂੰ ਆਪਣੇ ਪਤੀ ਦੀ ਤਨਖਾਹ 'ਤੇ ਅਧਿਕਾਰ ਰੱਖਣਾ ਚਾਹੁੰਦੀ ਹੈਂ। ਬੱਸ ਇਹੀ ਸੁਪਨੇ ਸੀ ਨਾ ਤੇਰੇ ਵਿਆਹ ਤੋਂ ਪਹਿਲਾਂ? ਸਰਜੀਤੋ ਦੇ ਸਵਾਲਾਂ ਦੇ ਜਵਾਬ ਨਿੰਮੋ ਕੋਲ ਨਹੀਂ ਸਨ। ਸਰਜੀਤੋ ਨੇ ਚੁੱਪ ਬੈਠੀ ਨਿੰਮੋ ਵੱਲ ਵੇਖਿਆ ਤੇ ਉਸ ਨੂੰ ਸਮਝਾਉਂਦਿਆਂ ਕਿਹਾ ਕਿ ਨਿੰਮੋ, ਤਰਲੋਕ ਤੇਰੇ ਤੋਂ ਅਲੱਗ ਹੋ ਸਕਦਾ ਹੈ, ਪਰ ਆਪਣੇ ਪਰਿਵਾਰ ਤੋਂ ਨਹੀਂ। ਉਸ ਪਰਿਵਾਰ ਤੋਂ ਜੋ ਅੱਜ ਤੱਕ ਉਸ ਨੂੰ ਪਿਆਰ ਮਿਲਿਆ, ਉਹ ਪਿਆਰ ਉਸ ਨੂੰ ਤੂੰ ਅੱਜ ਤੱਕ ਨਹੀਂ ਦੇ ਸਕੀ। ਪਤੀ-ਪਤਨੀ ਨੂੰ ਜ਼ਰੂਰੀ ਹੁੰਦਾ ਹੈ ਇੱਕ ਦੂਜੇ ਪ੍ਰਤੀ ਜਾਣਨਾ। ਜੇਕਰ ਜ਼ਿੰਦਗੀ ਨੂੰ ਹੱਸਦਿਆਂ ਖੇਡਦਿਆਂ ਗੁਜ਼ਾਰਨਾ ਚਾਹੁੰਦੀ ਹੈਂ ਤਾਂ ਰਿਸ਼ਤਿਆਂ ਨੂੰ ਜੋੜ ਕੇ ਰੱਖਣਾ ਸਿੱਖ। ਮੈਂ ਤੈਨੂੰ ਇੱਕ ਗੱਲ ਦੱਸਦੀ ਹਾਂ, ਜਿਸ ਦਿਨ ਤੂੰ ਉਸ ਪਰਿਵਾਰ ਨੂੰ ਆਪਣਾ ਮੰਨ ਲਵੇਂਗੀ ਤੇ ਉਹਨਾਂ ਦਾ ਵਿਸ਼ਵਾਸ ਜਿੱਤ ਲਵੇਂਗੀ, ਤਰਲੋਕ ਦੀ ਕਾਮਯਾਬੀ ਵੱਲ ਵਧਦੇ ਕਦਮਾਂ ਦਾ ਰੋੜਾ ਨਹੀਂ ਬਣੇਗੀ ਤੇ ਉਸ ਦੀ ਹਿੰਮਤ ਬਣ ਕੇ ਉਸ ਦੇ ਮੋਢੇ ਨਾਲ ਮੋਢਾ ਮਿਲਾ ਕੇ ਚੱਲੇਂਗੀ, ਫਿਰ ਇਸ ਘਰ ਵਿੱਚ ਪੈਰ ਰੱਖੀਂ। ਉਦੋਂ ਤੱਕ ਤੇਰੇ ਲਈ ਇਸ ਘਰ ਦੇ ਦਰਵਾਜ਼ੇ ਬੰਦ ਹਨ। ਨਿੰਮੋ ਨੂੰ ਲੱਗਣ ਲੱਗਿਆ ਕਿ ਉਸ ਦੀ ਮਾਂ ਉਸ ਨੂੰ ਹੀ ਹਰ ਪਾਸਿਓਂ ਗਲਤ ਸਾਬਤ ਕਰ ਰਹੀ ਹੈ। ਉਸ ਦਾ ਦੁੱਖ ਸਮਝਣ ਦੀ ਬਜਾਏ ਉਸ ਉੱਪਰ ਹੋਰ ਦੋਸ਼ ਲਗਾ ਰਹੀ ਹੈ। ਉਹ ਤਾਂ ਸੋਚ ਰਹੀ ਸੀ ਕਿ ਉਸ ਦੀ ਮਾਂ ਉਸ ਨੂੰ ਗਲ ਨਾਲ ਲਗਾਏਗੀ, ਉਸ ਦੇ ਦੁੱਖ ਨੂੰ ਸਮਝਦਿਆਂ ਹੋਇਆਂ ਸਹੁਰਿਆਂ ਖਿਲਾਫ਼ ਕੁਝ ਕਹੇਗੀ, ਪਰ ਮਾਂ ਨੇ ਉਸ ਨੂੰ ਹੀ ਦੋਸ਼ੀ ਠਹਿਰਾਇਆ। ਇਹ ਸੋਚ ਕੇ ਉਸ ਨੂੰ ਆਪਣੀ ਮਾਂ 'ਤੇ ਬਹੁਤ ਗੁੱਸਾ ਆਇਆ। ਉਹ ਉੱਠੀ, ਚੁੰਨੀ ਲਈ, ਆਪਣੇ ਵਾਲ ਠੀਕ ਕੀਤੇ ਤੇ ਬੈਗ ਚੱਕ ਕੇ ਕਹਿੰਦੀ ਕਿ ਮਾਂ, ਮੈਂ ਜਾ ਰਹੀ ਹਾਂ। ਇਹ ਭੁੱਲ ਚੁੱਕੀ ਸੀ ਕਿ ਹੁਣ ਇਹ ਘਰ ਮੇਰਾ ਨਹੀਂ ਰਿਹਾ। ਵਿਆਹ ਤੋਂ ਬਾਅਦ ਧੀ ਮਾਪਿਆਂ ਲਈ ਬੇਗਾਨੀ ਹੋ ਜਾਂਦੀ ਹੈ। ਇਸ ਤੋਂ ਪਹਿਲਾਂ ਸੁਰਜੀਤ ਕੌਰ ਕੁਝ ਕਹਿੰਦੀ, ਨਿੰਮੋ ਪਹਿਲਾਂ ਹੀ ਬੈਗ ਚੁੱਕ ਕੇ ਚਲੀ ਗਈ ਤੇ ਦਿਲ ਵਿੱਚ ਸੋਚਣ ਲੱਗੀ ਕਿ ਇਸ ਤੋਂ ਜ਼ਿਆਦਾ ਤਾਂ ਮੈਂ ਤਰਲੋਕ ਦੇ ਕੋਲ ਹੀ ਖੁਸ਼ ਸੀ। ਬੱਸ ਵਿੱਚ ਬੈਠਿਆਂ-ਬੈਠਿਆਂ ਉਹ ਅਨੇਕਾਂ ਵਿਚਾਰਾਂ ਵਿੱਚ ਘਿਰ ਗਈ। ਕੀ ਸੱਚੀ ਮੈਂ ਗਲਤ ਹਾਂ? ਸੱਚ ਹੀ ਕਹਿੰਦੀ ਹੈ ਮਾਂ ਕਿ ਤਰਲੋਕ ਆਪਣੇ ਪਰਿਵਾਰ ਨੂੰ ਨਹੀਂ ਛੱਡ ਸਕਦਾ। ਉਸ ਪਰਿਵਾਰ ਵਿੱਚ ਹੀ ਉਸ ਦੀ ਖੁਸ਼ੀ ਹੈ। ਕੀ ਵੱਖ ਹੋ ਕੇ ਮੈਂ ਆਪਣੀਆਂ ਖੁਸ਼ੀਆਂ ਲਈ ਤਰਲੋਕ ਦੀਆਂ ਖੁਸ਼ੀਆਂ ਖੋਹ ਲਵਾਂਗੀ? ਕਿੰਨਾ ਪਿਆਰ ਕਰਦਾ ਹੈ ਤਰਲੋਕ ਆਪਣੇ ਭਰਾ-ਭਰਜਾਈ ਨੂੰ ਤੇ ਇਹ ਉਸ ਤੋਂ ਕਿਤੇ ਜ਼ਿਆਦਾ ਉਹ ਉਸ ਨੂੰ ਕਰਦੇ ਹਨ। ਭਾਬੀ ਤਾਂ ਤਰਲੋਕ ਨੂੰ ਆਪਣੇ ਬੱਚਿਆਂ ਦੀ ਤਰ੍ਹਾਂ ਪਿਆਰ ਕਰਦੀ ਹੈ। ਉਸ ਪਿਆਰ ਵਿੱਚ ਨਾ ਕੋਈ ਸਵਾਰਥ ਤੇ ਨਾ ਕੋਈ ਦਿਖਾਵਾ, ਸਿਰਫ਼ ਪਿਆਰ ਹੈ। ਜਿਵੇਂ ਮੇਰੇ ਕੁਝ ਖੁਆਬ ਤੇ ਇੱਛਾਵਾਂ ਹਨ, ਉਵੇਂ ਹੀ ਭਾਬੀ ਦੀਆਂ ਵੀ ਖੁਆਬ ਤੇ ਇੱਛਾਵਾਂ ਹੋਣਗੀਆਂ, ਪਰ ਉਹਨਾਂ ਨੇ ਆਪਣੇ ਪਰਿਵਾਰ ਨੂੰ ਜ਼ਿਆਦਾ ਅਹਿਮੀਅਤ ਦਿੱਤੀ। ਉਹਨਾਂ ਲਈ ਪਰਿਵਾਰ ਹੀ ਸਭ ਕੁਝ ਸੀ। ਪਰਿਵਾਰ ਦੇ ਕਿਸੇ ਵੀ ਮੈਂਬਰ ਦੇ ਦੁੱਖ ਨੂੰ ਉਹ ਆਪਣਾ ਦੁੱਖ ਸਮਝਦੀ, ਤਾਂ ਹੀ ਭਾਬੀ ਸਾਰਿਆਂ ਦੇ ਦਿਲਾਂ 'ਤੇ ਰਾਜ ਕਰਦੀ ਹੈ। ਨਿੰਮੋ ਨੇ ਆਪਣੇ ਆਪ ਨੂੰ ਬਦਲਣ ਬਾਰੇ ਸੋਚ ਲਿਆ ਤੇ ਉਹ ਭਾਬੀ ਦੇ ਦੱਸੇ ਹੋਏ ਕਦਮਾਂ 'ਤੇ ਚੱਲ ਪਈ।
ਸਮਾਂ ਗੁਜ਼ਰਦਾ ਗਿਆ, ਨਿੰਮੋ ਦੀ ਮਿਹਨਤ ਰੰਗ ਲਿਆਈ। ਉਹ ਤਰਲੋਕ, ਭਾਬੀ ਤੇ ਬੱਚਿਆਂ ਦੀ ਲਾਡਲੀ ਚਾਚੀ ਬਣ ਗਈ। ਤਰਲੋਕ ਦੀ ਸੱਚੀ ਹਮਸਫ਼ਰ ਬਣ ਕੇ ਉਸ ਦੇ ਹਰ ਦੁੱਖ-ਸੁੱਖ ਵਿੱਚ ਸਾਥ ਦਿੱਤਾ। ਹਰ ਕੰਮ, ਭਾਵੇਂ ਉਹ ਆਫ਼ਿਸ ਦਾ ਹੋਵੇ ਜਾਂ ਫਿਰ ਘਰ ਦਾ, ਚਾਰੇ ਪਾਸੇ ਉਸ ਨੇ ਤਰਲੋਕ ਨੂੰ ਸਹਿਯੋਗ ਦਿੱਤਾ। ਤਰਲੋਕ ਆਪਣੇ ਭਰਾ ਦੇ ਸਹਾਰੇ ਇੱਕ ਫੈਕਟਰੀ ਦਾ ਮਾਲਕ ਬਣ ਗਿਆ। ਕੱਲ੍ਹ ਉਸ ਦੀ ਫੈਕਟਰੀ ਦਾ ਉਦਘਾਟਨ ਸਮਾਰੋਹ ਸੀ। ਉਹਨਾਂ ਦੇ ਸਾਰੇ ਰਿਸ਼ਤੇਦਾਰ ਤੇ ਕਰੀਬੀ ਦੋਸਤ ਉਸ ਉਦਘਾਟਨ ਸਮਾਰੋਹ ਵਿੱਚ ਸ਼ਾਮਿਲ ਹੋਣ ਵਾਲੇ ਸਨ। ਅੱਜ ਉਸ ਨੂੰ ਆਪਣੇ ਮੰਮੀ-ਪਾਪਾ ਦੀ ਬਹੁਤ ਯਾਦ ਆ ਰਹੀ ਸੀ। ਨਿੰਮੋ ਚਾਹੁੰਦੀ ਸੀ ਕਿ ਉਸ ਦੇ ਮੰਮੀ-ਪਾਪਾ ਤੇ ਭਰਾ ਇਸ ਸਮਾਰੋਹ ਵਿੱਚ ਆ ਕੇ ਤਰਲੋਕ ਨੂੰ ਉਸ ਦੀ ਕਾਮਯਾਬੀ ਦੀ ਵਧਾਈ ਦੇਣ, ਪਰ ਇਹ ਸੰਭਵ ਨਹੀਂ ਸੀ। ਨਿੰਮੇ ਨਿੰਮੋ ਨੇ ਪਿਛਲੇ ਲੰਬੇ ਸਮੇਂ ਤੋਂ ਆਪਣੇ ਮੰਮੀ-ਪਾਪਾ ਦੀ ਕੋਈ ਖ਼ਬਰ ਨਾ ਲਈ ਤੇ ਨਾ ਹੀ ਉਹਨਾਂ ਨੇ ਉਸ ਦੀ। ਉਹ ਸੋਚਣ ਲੱਗੀ ਕਿ ਮੈਂ ਤਾਂ ਨਾਸਮਝ ਸੀ, ਕੀ ਮੇਰੀ ਗਲਤੀ ਮਾਫ਼ ਨਹੀਂ ਕੀਤੀ ਜਾ ਸਕਦੀ? ਕੀ ਮਾਂ-ਪਿਓ ਆਪਣੇ ਧੀਆਂ-ਪੁੱਤਾਂ ਨਾਲ ਇਸ ਤਰ੍ਹਾਂ ਕਰਦੇ ਹਨ? ਫਿਰ ਦੂਜੇ ਪਲ ਉਸ ਦੇ ਮਨ ਵਿੱਚ ਖ਼ਿਆਲ ਆਇਆ ਕਿ ਗਲਤੀ ਤਾਂ ਉਸ ਦੀ ਹੀ ਸੀ। ਮਾਂ ਨੇ ਹੀ ਉਸ ਦਾ ਘਰ ਉੱਜੜਨ ਤੋਂ ਬਚਾਇਆ ਤੇ ਉਸ ਦਾ ਵਿਹੜਾ ਖੁਸ਼ੀਆਂ ਨਾਲ ਭਰ ਦਿੱਤਾ। ਤਰਲੋਕ ਜਦੋਂ ਕਮਰੇ ਵਿੱਚ ਆਇਆ ਤਾਂ ਉਸ ਨੇ ਨਿੰਮੋ ਨੂੰ ਡੂੰਘੀ ਸੋਚ ਤੇ ਪਰੇਸ਼ਾਨੀ ਵਿੱਚ ਦੇਖਿਆ। ਉਹ ਉਸ ਦੇ ਕੋਲ ਆਇਆ ਤੇ ਹੱਥ ਫੜ ਕੇ ਕਹਿੰਦਾ, ਕੀ ਗੱਲ ਹੈ ਨਿੰਮੋ, ਪਰੇਸ਼ਾਨ ਲੱਗ ਰਹੀ ਹੈ? ਤੇਰੀ ਤਬੀਅਤ ਤਾਂ ਠੀਕ ਹੈ ਨਾ? ਬਸ ਉੱਦਾਂ ਹੀ। ਨਹੀਂ, ਕੋਈ ਗੱਲ ਤਾਂ ਹੈ ਜੋ ਤੂੰ ਮੇਰੇ ਤੋਂ ਛੁਪਾ ਰਹੀ ਹੈ। ਮੈਂ ਤੈਨੂੰ ਇੰਨੀ ਪਰੇਸ਼ਾਨ ਪਹਿਲਾਂ ਕਦੀ ਨਹੀਂ ਵੇਖਿਆ। ਹੋ ਸਕਦਾ ਹੈ ਕਿ ਮੈਨੂੰ ਦੱਸਣ ਨਾਲ ਤੇਰੇ ਮਨ ਦਾ ਬੋਝ ਕੁਝ ਹਲਕਾ ਹੋ ਜਾਵੇ ਤੇ ਤੇਰੀ ਪਰੇਸ਼ਾਨੀ ਵੀ ਦੂਰ ਹੋ ਜਾਏ। ਤਰਲੋਕ, ਮੈਨੂੰ ਮੰਮੀ-ਪਾਪਾ ਦੀ ਬਹੁਤ ਯਾਦ ਆ ਰਹੀ ਹੈ। ਮੈਂ ਚਾਹੁੰਦੀ ਸੀ ਕਿ ਇਸ ਖੁਸ਼ੀ ਦੇ ਮੌਕੇ 'ਤੇ ਉਹ ਵੀ ਸ਼ਾਮਿਲ ਹੋ ਕੇ ਤੁਹਾਡੀ ਕਾਮਯਾਬੀ 'ਤੇ ਮਾਣ ਮਹਿਸੂਸ ਕਰਨ ਤੇ ਵਧਾਈਆਂ ਦੇਣ, ਪਰ ਇੱਦਾਂ ਨਹੀਂ ਹੋ ਸਕਦਾ। ਜਿਸ ਮਾਂ-ਪਿਓ ਨੇ ਮੈਨੂੰ ਪਾਲ-ਪੋਸ ਕੇ ਵੱਡਾ ਕੀਤਾ ਤੇ ਇੰਨਾ ਪਿਆਰ ਕੀਤਾ।
ਬੜੀ ਹੈਰਾਨੀ ਨਾਲ ਨਿੰਮੋ ਨੇ ਤਰਲੋਕ ਦੇ ਮੂੰਹ ਵੱਲ ਦੇਖਦਿਆਂ ਹੋਇਆਂ ਕਿਹਾ ਕਿ ਇਹ ਕੀ ਕਹਿ ਰਹੇ ਹੋ ਤਰਲੋਕ?
ਮੈਨੂੰ ਚੰਗੇ ਸੰਸਕਾਰ ਦੇਣ ਦੀ ਹਮੇਸ਼ਾ ਉਹਨਾਂ ਦੀ ਕੋਸ਼ਿਸ਼ ਰਹੀ। ਮੈਂ ਕਿੰਨੀ ਬੇਵਕੂਫ ਸੀ ਕਿ ਮਾਂ ਦੀ ਦਿੱਤੀ ਮੱਤ ਨੂੰ ਗਲਤ ਸਮਝ ਬੈਠੀ ਤੇ ਨਾਰਾਜ਼ ਹੋ ਕੇ ਉਹਨਾਂ ਨਾਲ ਇਸ ਤਰ੍ਹਾਂ ਰਿਸ਼ਤਾ ਤੋੜ ਲਿਆ, ਜਿਵੇਂ ਮੈਂ ਉਹਨਾਂ ਦੀ ਧੀ ਹੀ ਨਹੀਂ।
ਮੰਮੀ ਪਾਪਾ ਮੇਰਾ ਹਾਲ ਚਾਲ ਪੁੱਛਦੇ ਰਹੇ ਹਨ, ਪਰ ਕਿਵੇਂ ਤੇ ਕਦੋਂ? ਤਰਲੋਕ ਕਹਿੰਦਾ, ਰੁਕ, ਮੈਂ ਹੁਣੇ ਦੱਸਦਾ ਹਾਂ। ਤਰਲੋਕ ਨੇ ਚਿੱਠੀਆਂ ਦੇ ਬੰਡਲ ਲਿਆ ਕੇ ਨਿੰਮੋ ਦੇ ਸਾਹਮਣੇ ਧਰ ਦਿੱਤੇ ਤੇ ਕਹਿੰਦਾ, ਨਿੰਮੋ, ਇਹ ਸਾਰੀਆਂ ਚਿੱਠੀਆਂ ਤੇਰੇ ਮੰਮੀ ਪਾਪਾ ਨੇ ਮੈਨੂੰ ਭੇਜੀਆਂ ਸਨ ਤੇ ਇਹਨਾਂ ਚਿੱਠੀਆਂ ਦੁਆਰਾ ਤੇਰਾ ਹਾਲ ਚਾਲ ਪੁੱਛਦੇ ਰਹੇ।
ਇੰਨਾ ਕਹਿ ਕੇ ਨਿੰਮੋ ਆਪਣਾ ਚਿਹਰਾ ਹੱਥਾਂ ਵਿੱਚ ਲੈ ਕੇ ਰੋਣ ਲੱਗ ਪਈ। ਤਰਲੋਕ ਹੌਸਲਾ ਦੇਣ ਲੱਗਾ ਕਿ ਆਪਣੇ ਆਪ ਨੂੰ ਸੰਭਾਲ ਨਿੰਮੋ, ਇਸ ਤਰ੍ਹਾਂ ਰੋ ਕੇ ਨਾ ਰੋ। ਰੋਵਾਂ ਕਿਉਂ ਨਾ ਤਰਲੋਕ, ਜੇਕਰ ਮੈਂ ਗਲਤ ਸੀ ਤਾਂ ਮੰਮੀ ਪਾਪਾ ਤਾਂ ਸਿਆਣੇ ਸੀ, ਉਹ ਤਾਂ ਵੱਡੇ ਸੀ, ਉਹੀ ਮੈਨੂੰ ਮਾਫ਼ ਕਰ ਦਿੰਦੇ।
ਤੈਨੂੰ ਯਾਦ ਕਰਕੇ ਉਹ ਬਹੁਤ ਉਦਾਸ ਹੁੰਦੇ ਸਨ। ਇਹਨਾਂ ਖੱਤਾਂ ਨੂੰ ਪੜ੍ਹ ਕੇ ਤੈਨੂੰ ਪਤਾ ਲੱਗ ਜਾਵੇਗਾ ਕਿ ਉਹਨਾਂ ਨੇ ਤੇਰੇ ਨਾਲ ਰਿਸ਼ਤਾ ਨਹੀਂ ਤੋੜਿਆ।
ਆਖਿਰ ਮੈਂ ਉਹਨਾਂ ਦੀ ਧੀ ਹਾਂ।
ਤੇਰੇ ਨਾਲ, ਮੇਰੇ ਨਾਲ ਤੇ ਇਸ ਪਰਿਵਾਰ ਨਾਲ ਉਹਨਾਂ ਨੇ ਹਮੇਸ਼ਾ ਰਿਸ਼ਤਾ ਕਾਇਮ ਰੱਖਿਆ।
ਆਪਣੀ ਧੀ ਦੀ ਨਾ ਸਮਝੀ ਤੇ ਭਲਾ ਕੋਈ ਇਸ ਤਰ੍ਹਾਂ ਵੀ ਰਿਸ਼ਤਾ ਤੋੜਦਾ ਹੈ?
ਮੈਂ ਤੈਨੂੰ ਇਹ ਸਭ ਕੁਝ ਦੱਸਣਾ ਚਾਹੁੰਦਾ ਸੀ, ਰਿਸ਼ਤਾ ਤਾਂ ਬੇਗਾਨਿਆਂ ਦੀ ਤਰ੍ਹਾਂ ਹੋਇਆ ਸੀ।
ਨਿੰਮੋ, ਉਹਨਾਂ ਨੇ ਤੇਰੇ ਨਾਲ ਕਦੋਂ ਰਿਸ਼ਤਾ ਤੋੜਿਆ? ਪਰ ਉਹਨਾਂ ਨੇ ਮਨ੍ਹਾ ਕੀਤਾ, ਤੂੰ ਤੋੜਿਆ ਸੀ। ਨਿੰਮੋ ਕਹਿੰਦੀ, ਉਹਨਾਂ ਨੇ ਮਨ੍ਹਾ ਕਿਉਂ ਕੀਤਾ ਸੀ?
ਉਹ ਤਾਂ ਹਮੇਸ਼ਾ ਤੇਰੀ ਖ਼ਬਰ ਲੈਂਦੇ ਰਹੇ ਤੇ ਤੈਨੂੰ ਯਾਦ ਕਰਦੇ ਰਹੇ।
ਕੀ ਉਹਨਾਂ ਨੂੰ ਮੇਰੇ 'ਤੇ ਵਿਸ਼ਵਾਸ ਨਹੀਂ ਸੀ? ਤਰਲੋਕ ਕਹਿੰਦਾ, ਉਸ ਵਕਤ ਨਹੀਂ ਸੀ, ਪਰ ਅੱਜ ਉਹਨਾਂ ਨੂੰ ਤੇਰੇ 'ਤੇ ਵਿਸ਼ਵਾਸ ਨਹੀਂ ਬਲਕਿ ਮਾਣ ਹੈ।
ਨਿੰਮੋ, ਉਹ ਚਾਹੁੰਦੇ ਸਨ ਕਿ ਤੂੰ ਇਸ ਪਰਿਵਾਰ ਨੂੰ ਆਪਣਾ ਪਰਿਵਾਰ ਸਮਝੇ ਤੇ ਆਪਣੀਆਂ ਜ਼ਿੰਮੇਵਾਰੀਆਂ ਤੋਂ ਮੂੰਹ ਨਾ ਮੋੜ ਕੇ ਵਿਸ਼ਵਾਸ ਤੇ ਹੌਸਲੇ ਨਾਲ ਸੰਭਾਲ, ਜੋ ਸਭ ਕੁਝ ਤੂੰ ਕਰ ਵਿਖਾਇਆ। ਅੱਜ ਤੇਰਾ ਇਸ ਪਰਿਵਾਰ ਨਾਲ ਇਸ ਤਰ੍ਹਾਂ ਰਿਸ਼ਤਾ ਜੁੜ ਚੁੱਕਿਆ ਹੈ ਕਿ ਇਹ ਪਰਿਵਾਰ ਹੀ ਤੇਰੇ ਲਈ ਸਭ ਕੁਝ ਹੈ। ਤੂੰ ਮੈਨੂੰ ਉਹ ਪਿਆਰ ਤੇ ਖੁਸ਼ੀਆਂ ਦਿੱਤੀਆਂ ਜੋ ਮੈਂ ਚਾਹੁੰਦਾ ਸੀ। ਤੇਰੀ ਮੰਮੀ ਦਾ ਜੋ ਸੁਪਨਾ ਸੀ, ਉਹ ਤੂੰ ਪੂਰਾ ਕਰ ਵਿਖਾਇਆ। ਨਿੰਮੋ, ਤੂੰ ਚਾਹੁੰਦੀ ਹੈ ਕਿ ਤੇਰੇ ਮੰਮੀ ਪਾਪਾ ਤੇ ਭਰਾ ਇਸ ਸਮਾਰੋਹ ਤੇ ਬੁਲਾਵਾਂ ਤੇ ਉਹ ਸਾਡੀ ਇਸ ਖੁਸ਼ੀ ਦੇ ਮੌਕੇ ਤੇ ਸ਼ਾਮਿਲ ਹੋਣ। ਉਹ ਆ ਰਹੇ ਹਨ। ਵੀਰਾ ਉਹਨਾਂ ਨੂੰ ਲੈਣ ਸਟੇਸ਼ਨ ਤੇ ਗਿਆ ਹੋਇਆ ਹੈ। ਇਹ ਸੁਣ ਕੇ ਨਿੰਮੋ ਨੱਚਣ ਲੱਗ ਪਈ ਕਿ ਤੁਸੀਂ ਸੱਚ ਕਹਿ ਰਹੇ ਹੋ? ਮੈਨੂੰ ਤਾਂ ਆਪਣੇ ਕੰਨਾਂ ਤੇ ਯਕੀਨ ਹੀ ਨਹੀਂ ਹੋ ਰਿਹਾ ਕਿ ਪਰਮਾਤਮਾ ਨੇ ਕਿੰਨੀਆਂ ਖੁਸ਼ੀਆਂ ਮੇਰੀ ਝੋਲੀ ਵਿੱਚ ਪਾ ਦਿੱਤੀਆਂ ਹਨ। ਤੇ ਬੇਸਬਰੇ ਲਹਿਜੇ ਨਾਲ ਕਹਿੰਦੀ, ਤਰਲੋਕ, ਅੱਜ ਮੈਂ ਬਹੁਤ ਖੁਸ਼ ਹਾਂ। ਤੇ ਤਰਲੋਕ ਕਹਿੰਦਾ, ਠੀਕ ਹੈ ਬਾਬਾ, ਜਾ ਜਲਦੀ ਜਾ, ਤਿਆਰ ਹੋ ਜਾ, ਉਹ ਆਉਂਦੇ ਹੀ ਹੋਣਗੇ। ਗੱਡੀ ਦਾ ਹਾਰਨ ਸੁਣਦਿਆਂ ਹੀ ਨਿੰਮੋ ਭੱਜੀ ਭੱਜੀ ਆਈ। ਮੰਮੀ ਪਾਪਾ ਤੇ ਭਰਾ ਨੂੰ ਵੇਖ ਕੇ ਉਹ ਆਪਣੇ ਹੰਝੂਆਂ ਤੇ ਕੰਟਰੋਲ ਨਾ ਕਰ ਸਕੀ। ਮਾਂ ਦੀ ਦਿੱਤੀ ਸਿੱਖਿਆ, ਕਦੀ ਨਾ ਖਤਮ ਹੋਣ ਵਾਲੀ ਖੁਸ਼ੀ ਤੇ ਪਿਆਰ ਅੱਜ ਉਸ ਨੂੰ ਮਿਲ ਰਿਹਾ ਸੀ। ਉਹ ਮਾਂ ਦੇ ਪ੍ਰਤੀ ਤੇ ਮਾਂ ਦੀ ਦਿੱਤੀ ਹੋਈ ਸਿੱਖਿਆ ਲਈ ਸ਼ੁਕਰਗੁਜ਼ਾਰ ਹੋ ਰਹੀ ਸੀ। ਹਾਂਜੀ ਦੋਸਤੋ, ਇਸ ਕਹਾਣੀ ਤੋਂ ਸਾਨੂੰ ਇਹੀ ਸਿੱਖਿਆ ਮਿਲਦੀ ਹੈ। ਕਹਿੰਦੇ ਹਨ ਕਿ ਧੀ ਦਾ ਘਰ ਉਜਾੜਨ ਵਿੱਚ ਸਭ ਤੋਂ ਵੱਡਾ ਹੱਥ ਉਹਦੀ ਮਾਂ ਦਾ ਹੁੰਦਾ, ਕਿਉਂਕਿ ਵਿਆਹ ਤੋਂ ਬਾਅਦ ਧੀ ਦੇ ਸਹੁਰਿਆਂ ਤੇ ਕੋਈ ਵੀ ਪਰੇਸ਼ਾਨੀ ਹੋਵੇ ਤਾਂ ਸਭ ਤੋਂ ਪਹਿਲਾਂ ਉਹ ਆਪਣੀ ਮਾਂ ਨੂੰ ਦੱਸਦੀ ਹੈ। ਫਿਰ ਉੱਥੇ ਫੈਸਲਾ ਮਾਂ ਦੇ ਹੱਥ ਹੋ ਜਾਂਦਾ। ਜੇਕਰ ਮਾਂ ਧੀ ਨੂੰ ਸਰਜੀਤ ਕੌਰ ਵਰਗੀ ਸਿੱਖਿਆ ਦੇਵੇ ਤੇ ਹਾਲਾਤਾਂ ਨੂੰ ਸਮੇਂ ਤੇ ਛੱਡਣ ਲਈ ਕਹਿ ਦੇਵੇ ਤਾਂ ਕਦੇ ਵੀ ਕਿਸੇ ਧੀ ਦਾ ਘਰ ਨਾ ਉਜੜੇ। ਬਾਕੀ ਨਿੱਕੀਆਂ ਮੋਟੀਆਂ ਗੱਲਾਂ ਤਾਂ ਘਰਾਂ ਵਿੱਚ ਹੁੰਦੀਆਂ ਹੀ ਰਹਿੰਦੀਆਂ ਹਨ, ਨਾ ਹੀ ਇਹਨਾਂ ਗੱਲਾਂ ਨੂੰ ਕਦੇ ਸੁਲਝਾਇਆ ਜਾ ਸਕਦਾ ਹੈ। ਸੋ ਕੋਸ਼ਿਸ਼ ਕਰੋ ਰਿਸ਼ਤਿਆਂ ਨੂੰ ਸਮਝਣ ਦੀ ਤੇ ਉਹਨਾਂ ਨੂੰ ਜੋੜ ਕੇ ਰੱਖਣ ਦੀ। ਇਹ ਸੀ ਸਾਡੀ ਅੱਜ ਦੀ ਕਹਾਣੀ ਜੇਠਾਣੀ ਨਾਲ ਸਾੜਾ। ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਕਹਾਣੀ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਦੇ ਕੇ ਜਾਇਓ। ਜੇਕਰ ਸਾਡੇ pendu zindagi ਚੈਨਲ ਤੇ ਅੱਜ ਤੁਸੀਂ ਪਹਿਲੀ ਵਾਰ ਵਿਜ਼ਿਟ ਕੀਤਾ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਵੀ ਜ਼ਰੂਰ ਜਾਇਓ। ਅਸੀਂ ਇਦਾਂ ਹੀ ਤੁਹਾਡੇ ਲਈ ਨਵੀਆਂ-ਨਵੀਆਂ ਪਰਿਵਾਰਿਕ ਕਹਾਣੀਆਂ ਲੈ ਕੇ ਹਾਜ਼ਰ ਹੁੰਦੇ ਰਵਾਂਗੇ। ਉਦੋਂ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।